ਟੌਰ ਨਾਲ ਆਖਦੇ ਆ ਪਿੰਡਾਂ ਵਾਲਿਆ।
के बिना नंबर प्लेट की गाड़ी है, बकरे जैसी दाढ़ी है, गोरखपुर का लौंडा कानपुरिया माल पटाया, मरी वाली देहाती है, कच्चे दूध में इसके खाती है, हमसे पहले मेरा छोटा भैया से मिलने आती है, कहती बेबी तुम रैपर हो, मुझे सरकारी अफसर चाहिए था, बड़ी कातिल लगती जब खरियाने भैंस चराने आती है।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੀਂ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਆਹ ਜਿਹੜਾ ਮੁੰਡਾ ਸਾਡੇ ਸਾਹਮਣੇ ਬੈਠਾ ਹੈ, ਇਹ ਸਾਡੇ ਆਫਿਸ ਆਇਆ ਹੈ। ਇਹ ਵਿਚਾਰਾ ਮਿਹਨਤ ਮਜ਼ਦੂਰੀ ਕਰਦਾ ਹੈ ਤੇ ਇਹਦੇ ਨਾਲ ਗੱਲਾਂ ਬਾਤਾਂ ਕੀਤੀਆਂ ਨੇ। ਇਹ ਕਹਿੰਦਾ ਮੈਂ ਯੂਪੀ ਦਾ ਤੇ ਇੱਥੇ ਜੀਰਕਪੁਰ ਵਿੱਚ ਸਾਡੇ ਆਫਿਸ ਆਇਆ ਹੈ। ਤੇ ਇਹ ਨਾ ਸਿੱਧੂ ਮੂਸੇ ਵਾਲੇ ਦਾ ਬੜਾ ਵੱਡਾ ਫੈਨ ਹੈ। ਇਹਨੂੰ ਉਹਦੇ ਤਕਰੀਬਨ ਸਾਰੇ ਗੀਤ ਯਾਦ ਨੇ ਤੇ ਹੋਰ ਵੀ ਇਹ ਸ਼ੇਰੋ ਸ਼ਾਇਰੀ ਵੀ ਬੋਲਦਾ ਹੈ। ਇਹਦਾ ਇੰਸਟਾਗ੍ਰਾਮ ਤੇ ਆਪਣਾ ਪੇਜ ਵੀ ਹੈਗਾ। ਕੀ ਨਾਮ ਹੈ ਪੇਜ ਦਾ? ਛੋਟਾ ਡਿਊਡ।
ਛੋਟਾ।
ਹਾਂ, ਉਹ ਇਹ ਤੋਂ ਆਪਾਂ ਅੱਗੇ ਜਾ ਕੇ ਵੀਡੀਓ 'ਚ ਪੁੱਛਾਂਗੇ। ਤੇ ਆਜੋ ਪਹਿਲਾਂ ਇਹ ਤੋਂ ਇਹਦੇ ਨਾਲ ਗੱਲਬਾਤ ਕਰਦੇ ਹਾਂ ਤੇ ਫਿਰ ਇਹ ਤੋਂ ਸਿੱਧੂ ਬਾਈ ਦੇ ਗੀਤ ਵੀ ਸੁਣਾਂਗੇ ਤੇ ਹੋਰ ਵੀ ਇਹਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ। और छोटू, क्या हाल है?
बढ़िया।
क्या नाम है?
विवेक।
विवेक?
हाँ जी।
कितनी उम्र है?
13 साल।
13 साल?
हाँ जी।
तो आप यूपी के हो पीछे से?
कानपुर यूपी से।
अच्छा, तो इधर पंजाब में कितने साल हो गए?
मेरे को हो गया 2 साल।
2 ਸਾਲ?
हाँ जी।
ਤੇ ਇਹ ਵਿਚਾਰਾ ਮਿਹਨਤ ਮਜ਼ਦੂਰੀ ਕਰਦਾ, ਇੱਥੇ ਬੈਠਾ, ਇਹਦੇ ਨਾਲ ਗੱਲਾਂ ਬਾਤਾਂ ਕੀਤੀਆਂ ਨੇ ਤੇ ਮੈਂ ਕਿਹਾ ਚੱਲ ਯਾਰ ਤੇਰੀ ਵੀਡੀਓ ਬਣਾਉਂਦੇ ਆ, ਕਿਉਂਕਿ ਆਪਾਂ ਵੀ ਸਾਡਾ ਸਿੱਧੂ ਭਰਾ ਸੀ ਤੇ ਜਿਹੜਾ ਜਿਹੜਾ ਵੀ ਸਿੱਧੂ ਦਾ ਫੈਨ ਹੁੰਦਾ ਹੈ ਤੇ ਉਹਨੂੰ ਅਸੀਂ ਪਿਆਰ ਕਰਦੇ ਆ ਤੇ ਇਹਦੇ ਨਾਲ ਗੱਲਾਂ ਬਾਤਾਂ ਕਰ ਰਹੇ ਆ। ਤੇ ਆਪਣਾ ਪਾਪਾ, ਇਹਦੇ ਪਾਪਾ ਦੀ ਹੋ ਗਈ ਡੈਥ ਹੋ ਗਈ, कितने साल पहले हो गई?
3 ਸਾਲ ਹੋ ਗਏ।
ਅੱਛਾ, ਮੰਮਾ, ਇਹਦੀ ਮੰਮਾ ਇਹਦੇ ਇਹ ਸਿਸਟਰ ਤੇ ਇਹ ਕਹਿੰਦਾ ਵੀ ਮੈਂ ਆਪਦੀ ਮੰਮਾ ਨੂੰ ਕੰਮ ਨਹੀਂ, ਮੰਮੀ ਨੂੰ ਕੰਮ ਨਹੀਂ ਕਰਨ ਦਿੰਦਾ, ਵੀ ਮੈਂ ਆਪ ਮਿਹਨਤ ਮਜ਼ਦੂਰੀ ਕਰਕੇ ਆਪਦਾ ਪਰਿਵਾਰ, ਆਪਦਾ ਘਰ-ਬਾਰ ਚਲਾ ਰਿਹਾ। ਤੇ ਮੈਂ ਤੇ ਇਹਨੂੰ ਸਗੋਂ ਕਿਹਾ ਵੀ ਤੂੰ ਕਿੰਨੀਆਂ ਪੜ੍ਹਿਆ? ਕਹਿੰਦਾ ਮੈਂ ਪੰਜ ਛੇ ਪੜ੍ਹਿਆ। ਮੈਂ ਕਿਹਾ ਅੱਗੋਂ ਪੜ੍ਹਾਈ ਕਰ ਲੈ, ਵੀ ਤੇਰੀ ਕੀ ਉਮਰ ਏ? ਤੇ ਇਹ ਕਹਿੰਦਾ ਨਹੀਂ ਵੀ ਬਸ ਸਾਡਾ ਗੁਜ਼ਾਰਾ ਨਹੀਂ ਚੱਲਣਾ, ਮੈਂ ਇਸੇ ਕਰਕੇ ਆਪਦਾ ਕੰਮ ਕਾਰ ਕਰ ਰਿਹਾ, ਮਿਹਨਤ ਮਜ਼ਦੂਰੀ ਕਰ ਰਿਹਾ। ਤੇ ਤੂੰ ਸੁਣਾ ਪਹਿਲਾਂ ਸਿੱਧੂ ਦਾ ਗੀਤ ਸੁਣਾ, ਫਿਰ ਅੱਗੇ ਆਪਾਂ ਫਿਰ ਗੱਲਬਾਤ ਕਰਦੇ ਹਾਂ।
ਕਿ ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ। ਉਹ ਜਿਹੜੇ ਦਰਵਾਜ਼ੇ ਵਿੱਚ ਮੋੜ ਚੱਕੀ ਖੜ੍ਹੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਈ ਕੌਣ ਕਾਸ ਤੋਂ। ਕੁਛ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਛ ਫਲ ਥੱਲੇ ਤੈਨੂੰ ਲਾਉਣਾ ਚਾਹੁੰਦੇ ਨੇ, ਕੁਛ ਆਏ ਤੇ ਭੁੱਖੇ ਫੇਮ ਦੇ ਨਾਮ ਤੇਰਾ ਲੈ ਕੇ ਅੱਗੇ ਹੋਣਾ ਚਾਹੁੰਦੇ ਨੇ। ਰੇ ਮੁਸੀਬਤਾਂ ਮਰਦਾਂ ਤੋਂ ਪੈਂਦੀ ਰਹਿੰਦੀ ਆ, ਤਵੀ ਤੋਂ ਨਾ ਦੁਨੀਆ ਸਵਾਦ ਲੈਂਦੀ ਆ। ਉਹ ਤਾਰੇ ਰਸ
ਹਾਂ, ਕੋਈ ਬਾਤ ਨਹੀਂ, ਵੈਰੀ ਗੁੱਡ। ਇਹ ਵੈਸੇ ਹਿੰਦੀ ਬੋਲਦਾ ਹੈ ਤੇ ਇਹਨੂੰ ਗੀਤ ਇਹਨੂੰ ਪੰਜਾਬੀ ਫਿਰ ਸਮਝ ਆ जाती है?
कम आती है।
हैं, कम आती है। चलो धीरे धीरे सीख जाओ। और कोई थोड़ा एक तो ऊंचा बोलना, थोड़ा ऊंची आवाज़ में। और कौन सा गीत सुनाओगे सिद्धू का?
ਕਿ ਮੈਂ ਹੱਕ ਦੀ ਕਮਾਈ ਵਿੱਚ ਗੇੜੇ ਕਰਦਾ, ਗੇੜੇ ਕਰਦਾ। एक गीत मेरे को समझ आया बढ़िया सा कोई।
हाँ, सुना दे, कोई भी सुना दे। ਫਿਰ ਤੇ ਸ਼ੇਰੋ ਸ਼ਾਇਰੀ ਵੀ ਸੁਣੇਗੇ, ਕੋਈ ਬਾਤ ਨਹੀਂ।
शायरी सुनाते हैं बढ़िया सा।
ਮੌਕੇ ਤੇ ਥੋੜਾ ਨਰਵਸ ਮੈਨੂੰ ਲੱਗਦਾ ਹੋ ਗਿਆ, ਸੁਣਾਉਂਦਾ ਨਹੀਂ ਪਿਆ। ਉਂਝ ਮੈਨੂੰ ਇਹ ਕਹਿੰਦਾ ਸੀ ਵੀ ਮੈਨੂੰ ਸਾਰੇ ਗੀਤ ਸਿੱਧੂ ਬਾਈ ਦੇ ਯਾਦ ਨੇ। ਚਲੋ ਇਹ ਫੈਨ ਤੇ ਹੈਗਾ ਨਾ ਬਾਈ ਦਾ ਬਹੁਤ ਵੱਡਾ।
शायरी सुनाऊं?
ਰੱਖ ਦੇ, ਵਹਾਂ ਰੱਖ ਦੇ। ਇਹਨੂੰ ਅਸੀਂ ਇਹਦੇ ਵਾਸਤੇ ਚਾਹ ਬਣਵਾਈ ਵੀ ਚਾਹ ਪੀ ਤੂੰ ਯਾਰ, ਕੋਈ ਗੱਲ ਨਹੀਂ। ਸੁਣਾ ਕੋਈ ਹੋਰ।
शायरी सुनाता हूँ।
ਹੈਂ? ਸ਼ਾਇਰੀ? ਸ਼ਾਇਰੀ ਸੁਣਾ, ਥੋੜਾ ਉੱਚੀ ਬੋਲਣਾ।
कि तेरी गली में आना जाना है मेरा, कि तू फिर भी नजरअंदाज करती है। कि तेरी गली में आना जाना है मेरा, कि तू फिर भी नजरअंदाज करती है। और मेरे घर के बगल आईने में तस्वीर का वो आईना भी तोड़ देंगे। ना रह जाए तेरी मोहब्बत का एक भी कतरा मेरे सीने में, लिखा लेंगे, दिल निचोड़ देंगे।
क्या बात! कितने शेर याद है तुम्हें?
मुझे 40।
तो इंस्टाग्राम पे कितने फॉलोअर हैं?
1100।
1100?
15।
तो ਵੀਡੀਓ ਡੇਲੀ डालता है?
डालता हूँ।
ਇਹ ਕਹਿੰਦਾ ਮੇਰੇ ਕੋਲ ਮੋਬਾਈਲ ਹੈ ਨਹੀਂ ਤੇ ਇੱਥੋਂ ਮੈਂ ਕਹਿੰਦਾ ਕਿਸੇ ਦਾ ਮੋਬਾਈਲ ਲੈ ਕੇ ਉਹਦੇ ਤੋਂ ਵੀਡੀਓ ਬਣਾ ਕੇ ਅੱਗੇ ਫਿਰ ਉਧਰ ਇਹਦੇ ਪਿੰਡ ਯੂਪੀ ਇਹਦਾ ਕੋਈ ਭੈਣ ਭਰਾ ਜਾਂ ਕੋਈ ਰਿਸ਼ਤੇਦਾਰ ਹੈਗਾ, ਉਹਨੂੰ ਇਹ ਵੀਡੀਓ ਭੇਜਦਾ, ਉਹ ਫਿਰ ਐਡਿਟ ਕਰਕੇ ਵੀਡੀਓ ਬਣਾ ਕੇ ਇਹਦੇ ਪੇਜ ਤੇ ਇੰਸਟਾਗ੍ਰਾਮ ਤੇ ਪਾਉਂਦਾ ਹੈ। ਤੇ ਉਧਰ ਵੀ ਇਹਦਾ ਵਧੀਆ ਸ਼ੌਂਕ ਚੱਲ ਰਿਹਾ। ਇਹਨੂੰ ਮੈਂ ਕਿਹਾ, ਮੈਂ ਕਿਹਾ ਮਿਹਨਤ ਕਰਦਾ ਰਹਿ, ਕੋਈ ਨਹੀਂ, ਇੱਕ ਨਾ ਇੱਕ ਦਿਨ ਤੇਰਾ ਨਾਂ ਜ਼ਰੂਰ ਬਣੇਗਾ। ਇੱਧਰ ਸ਼ਾਇਰੀ ਵਾਲੇ ਪਾਸੇ ਇਹਦੀ ਮੰਨਦਾ ਜ਼ਿਆਦਾ ਪਕੜ ਏ। कोई और सुनाओ शेर।
कि तुम तो कहते थे मेरे दिल में दाग है, कि तुम तो कहते थे मेरे दिल में दाग है, इस दिल में आकर देखो दागों का बाग है। और एक दो हो तो लाओ शुमार में, क्या करूँ जाने मन, गुलदस्ता बन चुका है दिल बेकरार में।
Very good.
कि तुम नजरअंदाज करते हो ना, तेरी कसम नजर आना छोड़ देंगे। कि तुम नजरअंदाज करते हो ना, तेरी कसम नजर आना छोड़ देंगे। और जिस गली में बेवफा तू रहा करे ना, उस गली में बार बार जाना ही छोड़ देंगे।
तो ये कहाँ से सीखी तूने शायरी?
याद करता हूँ खुद।
हैं?
खुद बनाता हूँ।
खुद अपने?
अपने आप।
कि फोन पे देखता है?
खुद ही बनाता हूँ।
सारे शेर अपने खुद के हैं?
खुद के।
अच्छा।
याद करता हूँ।
ये तो बहुत अच्छी बात है यार।
अभी आपके आपके ऊपर बना दूँ?
हैं?
आपके ऊपर।
बना दे, बना, मौके पे बना देगा।
आपका नाम क्या है?
मेरा पूरा नाम तो कुछ और है वैसे।
चलो भैया, बोलो।
Tony है मेरा नाम, Tony.
के कट्टे की एक फायर से माहौल पूरा सन्न हो जाएगा। के कट्टे की एक फायर से माहौल पूरा सन्न हो जाएगा। अगर Tony भैया से किसी ने बदतमीजी की, बेटा बीच सड़क पे उसको ठोक दिया जाएगा।
<laughs> ਬੜਾ ਹੁਸ਼ਿਆਰ ਬੰਦਾ, ਟੈਲੈਂਟਡ ਬੰਦਾ ਹੈ ਨਾ। ਟੈਲੈਂਟ ਤੇ ਇਹਦੇ 'ਚ ਬੜਾ ਹੈ, ਬਹੁਤ ਹੈ। ਪਰ ਤੂੰ ਪੜ੍ਹਾਈ ਵੀ ਕਰ ਨਾਲ ਦੀ ਨਾਲ, ਕੰਮ ਵੀ ਕਰ, ਪੜ੍ਹਾ ਵੀ ਕਰ, ਠੀਕ ਹੈ?
ठीक है।
हाँ, चाय तेरी ਹੁਣ आ गई है, चाय पी। और कोई बात है कोई मन में कोई बात? अच्छा, अपनी आईडी जो इंस्टाग्राम पे आईडी है ना, वो बता दे, तुम्हें लोग देखेंगे, फॉलो करेंगे। ਤੇ ਸਾਰਿਆਂ ਨੂੰ ਰਿਕੁਐਸਟ ਹੈ ਕਿ ਇਹਨੂੰ ਇੰਸਟਾਗ੍ਰਾਮ ਤੇ ਫੋਲੋ ਕਰੋ ਜਰੂਰ ਜਾ ਕੇ ਇਹਦੀ ਆਈਡੀ ਨੂੰ। ਆਪਣੀ ਆਈਡੀ ਬੋਲ ਦੇ।
छोटा ड्यूड 4169 और 69।
ਛੋਟਾ ਡਿਊਡ 4169, ਇਹ ਇਹਦੀ ਆਈਡੀ ਹੈ ਇੰਸਟਾਗ੍ਰਾਮ ਤੇ, ਤੇ ਇਹਨੂੰ ਸਾਰੇ ਜਣੇ ਪਲੀਜ਼ ਜਰੂਰ ਫੋਲੋ ਕਰਿਓ। ਤੇ ਜਿਹੜੇ ਵੀ ਸਿੱਧੂ ਬਾਈ ਦੇ ਫੈਨ ਨੇ, ਉਹ ਵੀ ਇਹਨੂੰ ਫੋਲੋ ਕਰੋ। ਤੇ ਹੋਰ ਵੀ ਜਿਹੜੇ ਵਿਚਾਰੇ ਇਹਦੀ ਆਪਣਾ ਮਿਹਨਤ ਦੀ ਜਾਂ ਇਹਦੀ ਕਲਾ ਦੀ ਕਦਰ ਕਰਨਗੇ, ਤੇ ਉਹ ਇਹਨੂੰ ਜਰੂਰ ਫੋਲੋ ਕਰਿਓ। ਤੇ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜਰੂਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਸਾਡੇ ਚੈਨਲ ਨੂੰ। ਕਿਸੇ ਅਗਲੀ ਵੀਡੀਓ ਵਿੱਚ ਛੇਤੀ ਮਿਲਾਂਗੇ, ਉਦੋਂ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।